ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Dhillon Bathinde aala ਤੇ ਅੱਜ ਦੀ ਵੀਡੀਓ ਵਿੱਚ ਬੜਾ ਖਾਸ, ਜਿਹੜੀ ਬੜੀ ਖਾਸ ਜਾਣਕਾਰੀ ਹੋਊਗੀ, ਉਹ ਕੀ ਹੋਊਗੀ? ਤੁਸੀਂ ਦੇਖਦੇ ਹੋਵੋਗੇ ਵੀ ਜਿਹੜੀਆਂ ਪਹਿਲਾਂ ਖਰੀਦ ਵੇਚ ਦੀਆਂ ਐਪਲੀਕੇਸ਼ਨਾਂ ਆਉਂਦੀਆਂ ਸੀ ਜਾਂ ਹੋਰ ਚੱਲਦੀਆਂ ਸੀ, ਤਾਂ ਉਹ ਇੱਕ ਪੜ੍ਹਿਆ ਲਿਖਿਆ ਵਰਗ ਲਾ ਲਓ ਹਨਾ, ਉਹ ਯੂਜ਼ ਕਰਦਾ ਸੀਗਾ ਤੇ ਇੱਕ ਜਿਹੜੇ ਆਪਣੇ ਕਿਸਾਨ ਸੀ ਉਹ ਇਸ ਸਰਵਿਸ ਤੋਂ ਵਾਂਝੇ ਸੀਗੇ। ਜਿਵੇਂ ਉਹਨਾਂ ਨੇ ਫਸਲਾਂ ਵੇਚਣੀਆਂ, ਕੋਈ ਸੰਦ ਖਰੀਦਣਾ ਚਾਹੇ ਵੇਚਣਾ ਨਾ, ਤਾਂ ਉਹਦੇ ਬਾਰੇ ਬਾਈ ਹੋਰੀ ਬਹੁਤ ਵਧੀਆ ਕਨਸੈਪਟ ਲੈ ਕੇ ਆਏ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਪਹਿਲਾਂ ਆਪਣਾ ਨਾਮ ਦੱਸ ਦਿਓ ਬਾਈ ਜੀ।
ਮੇਰਾ ਨਾਮ ਹੈ ਜੀ ਪ੍ਰੋਫੈਸਰ ਚੀਮਾ।
ਜੀ, ਤੇ ਆਪਣੀ ਐਪਲੀਕੇਸ਼ਨ ਦਾ ਨਾਮ ਵੀ ਦੱਸ ਦਿਓ ਬਾਈ ਜੀ।
ਐਪ ਦਾ ਨਾਮ ਹੈ ਜੀ Kisan Gateway.
Kisan Gateway, ਨਾਮ ਵੀ Kisan Gateway ਰੱਖਿਆ ਹੋਇਆ।
ਹਾਂਜੀ।
ਬਾਈ, ਕਿਵੇਂ ਮਨ ਚ ਆਇਆ ਫਿਰ ਇਹ?
ਬਾਈ ਜੀ, ਅੱਜ ਕੱਲ੍ਹ ਦਾ ਯੁੱਗ ਹੈ, ਜਿਵੇਂ ਟੈਕਨੋਲੋਜੀ ਦਾ ਯੁੱਗ ਹੈ, ਹਨਾ? ਆਪਾਂ ਦੇਖਦੇ ਹਾਂ ਕਿ ਹਰ ਵਰਗ ਹੈ ਜਿਹੜਾ ਪੜ੍ਹਿਆ ਲਿਖਿਆ ਵਰਗ ਹੈ ਸ਼ਹਿਰਾਂ ਵਾਲਾ, ਉਹ ਘਰ ਬੈਠਾ ਹਰ ਇੱਕ ਚੀਜ਼ ਬੜੇ ਸੌਖੇ ਤਰੀਕੇ ਨਾਲ ਮੰਗਾ ਲੈਂਦਾ ਹੈ ਨਾ, ਬੂਟਾਂ ਤੋਂ ਲੈ ਕੇ, ਬਰਗਰ ਤੋਂ ਲੈ ਕੇ, ਫਰਿੱਜ ਤੋਂ ਲੈ ਕੇ ਹਰ ਕੁਛ। ਪਰ ਜਿਹੜੇ ਆਪਣਾ ਪੇਂਡੂ ਤਬਕਾ ਆਪਾਂ ਕਹਿ ਲਈਏ ਹਨਾ, ਕਿਸਾਨ ਭਰਾ ਨੇ, ਪਿੰਡਾਂ 'ਚ ਬੈਠੇ ਨੇ, ਘੱਟ ਪੜ੍ਹੇ ਲਿਖੇ ਨੇ, ਉਹਨਾਂ ਲਈ ਹਜੇ ਵੀ ਟੈਕਨੋਲੋਜੀ ਦੀ ਵਰਤੋਂ ਤੋਂ ਉਹ ਇੱਕ ਤਰ੍ਹਾਂ ਨਾਲ ਵਾਂਝੇ ਨੇ।
ਮਤਲਬ ਉਹ ਜਿਹੜੀਆਂ ਆਪਣੇ ਕੰਮ ਆਉਣ ਵਾਲੀਆਂ ਚੀਜ਼ਾਂ ਉਹ ਉਹਨਾਂ ਤੇ ਨਹੀਂ ਮਿਲਦੀਆਂ।
ਨਹੀਂ ਮਿਲਦੀਆਂ।
ਖੇਤੀ ਦੇ ਜਾਂ ਫਸਲ ਵੇਚਣੀ ਹੈ ਨਾ,
ਵੇਚਣੀ ਹੈ, ਉਹਨਾਂ ਨੂੰ ਹਜੇ ਵੀ ਉਹੀ ਵੀ ਸ਼ਹਿਰ ਜਾਓ, 200 ਕਿਲੋਮੀਟਰ ਮੰਡੀ ਤੇ ਜਾਓ, ਦਿਹਾੜੀ ਭੰਨੋ, ਹਨਾ। ਉਹਨਾਂ ਦੇ ਕੰਮ ਨੂੰ ਸੌਖਾ ਕਰਨ ਲਈ ਅਸੀਂ ਇਹ ਐਪ ਲੈ ਕੇ ਆਏ ਹਾਂ।
ਜੀ ਜੀ, ਇਹਦੇ ਵਿੱਚ ਕੀ ਕੀ ਜਿਹੜੀਆਂ ਫੈਸਿਲਿਟੀਆਂ ਹੋਣਗੀਆਂ?
ਇਹ ਜਿਹੜੀ ਐਪ ਦਾ ਨਾਮ ਹੈ ਜੀ, ਜਿਵੇਂ ਤੁਹਾਨੂੰ ਦੱਸਿਆ, Kisan Gateway, ਠੀਕ ਹੈ ਜੀ। ਇਹ Google Play Store ਤੇ ਵੀ ਹੈ App Store ਤੇ ਵੀ ਹੈ, ਦੋਨਾਂ ਤੇ।
ਜੀ,
ਇਹ ਐਪ ਹੈ ਜਿਹੜੀ, ਇਹਨੂੰ ਆਪਾਂ ਮੇਨਲੀ ਤਿੰਨ ਹਿੱਸਿਆਂ 'ਚ ਵੰਡ ਸਕਦੇ ਹਾਂ। ਮਤਲਬ ਐਪ ਦੇ ਯੂਜ਼ਰ ਨੇ ਜਿਹੜੇ, ਤਿੰਨ ਤਰ੍ਹਾਂ ਦੇ ਜਿਹੜੇ ਯੂਜ਼ਰ ਨੇ ਇਹਦੇ ਹੋਣਗੇ। ਪਹਿਲਾ ਯੂਜ਼ਰ ਹੋ ਗਿਆ ਸਿੰਪਲ ਕਿਸਾਨ, ਜਿਹਨੇ ਆਪਣੀ ਖੇਤੀ ਨਾਲ ਸੰਬੰਧਿਤ ਕੋਈ ਵੀ ਚੀਜ਼ ਖਰੀਦਣੀ ਹੈ ਜਿਹਦੇ 'ਚ ਆਪਾਂ ਜਿਵੇਂ ਕਿਸਾਨ ਜਦੋਂ ਇਹਦੇ 'ਚ ਲੌਗਇਨ ਕਰੂਗਾ, ਅੱਗੇ ਅਲੱਗ-ਅਲੱਗ ਵੱਖ-ਵੱਖ ਕੈਟਾਗਰੀਆਂ ਬਣਾਈਆਂ ਹੋਈਆਂ ਨੇ ਅਸੀਂ।
ਜੀ,
ਤੇ ਇਹ ਐਪ ਤੁਹਾਨੂੰ ਦੱਸਦੇ ਹਾਂ ਪੰਜਾਬੀ ਦੇ ਵਿੱਚ ਵੀ ਅਵੇਲੇਬਲ ਹੈ।
ਅੱਛਾ।
ਤੇ ਆਪਣੇ ਭਾਰਤ ਦੀਆਂ ਜਿੰਨੀਆਂ ਵੀ ਰੀਜਨਲ ਲੈਂਗੁਏਜਸ ਨੇ, ਜਿਵੇਂ ਕੰਨੜ ਹੋ ਗਈ, ਮਦਰਾਸ ਹੋ ਗਈ, ਸਾਰੀਆਂ ਲੈਂਗੁਏਜ ਦੇ ਵਿੱਚ ਇਹ ਐਪ ਹੈ ਜਿਹੜੀ ਲਗਭਗ ਆਉਣ ਵਾਲੇ ਸਮੇਂ ਦੇ ਵਿੱਚ ਅਵੇਲੇਬਲ ਹੋਊਗੀ ਇੰਟਰਫੇਸ ਵੀ ਅਸੀਂ ਬੜਾ ਸੌਖਾ ਰੱਖਿਆ ਹੋਇਆ ਹੈ ਤਾਂ ਕਿ ਵੀ ਬਹੁਤਾ ਪੜ੍ਹੇ ਲਿਖੇ ਹੋਣ ਦੀ ਲੋੜ ਨਹੀਂ ਇਸ ਐਪ ਨੂੰ ਚਲਾਉਣ
ਜੀ। ਜਦੋਂ ਪੰਜਾਬੀ ਦੇ ਵਿੱਚ ਆ ਗਏ ਤਾਂ ਸੌਖਾ ਹੋ ਜਾਂਦਾ।
ਸੌਖਾ ਹੋ ਜਾਂਦਾ।
ਅੱਜ ਕੱਲ੍ਹ ਹਰੇਕ ਬੰਦਾ ਫੋਨ ਵੀ ਚਲਾਉਂਦਾ, ਫੇਸਬੁੱਕ, ਇੰਸਟਾਗ੍ਰਾਮ, ਸਾਰੀਆਂ ਐਪਲੀਕੇਸ਼ਨ ਯੂਜ਼
ਚਲਾਉਂਦਾ ਹੀ ਹੈ। ਹਾਂਜੀ। ਤੇ ਇਹਦੇ ਵਿੱਚ ਜਿਵੇਂ ਜਿਹੜਾ ਕਿਸਾਨ ਵਰਗ ਹੈ, ਮੰਨ ਲਓ ਉਹਨਾਂ ਨੇ ਮਸ਼ੀਨਰੀ ਦੀ ਕੈਟਾਗਰੀ ਹੈ ਇਹਦੇ ਵਿੱਚ, ਫਸਲਾਂ ਦੀ ਕੈਟਾਗਰੀ ਹੈ, ਪਸ਼ੂ ਧਨ ਦੀ ਕੈਟਾਗਰੀ ਹੈ, ਹਨਾ। ਹੁਣ ਮੰਨ ਲਓ ਇੱਕ ਪਿੰਡ 'ਚ ਬੈਠਾ ਕਿਸਾਨ ਹੈ, ਉਹਨੇ ਇੱਕ ਮੱਝ ਖਰੀਦਣੀ ਹੈ, ਤਾਂ ਉਹ ਐਪ ਤੇ ਲੌਗਇਨ ਕਰੂਗਾ ਲੌਗਇਨ ਕਰਕੇ ਖਰੀਦੋ ਦੀ ਆਪਸ਼ਨ ਤੇ ਕਲਿੱਕ ਕਰੂਗਾ, ਅੱਗੇ ਆ ਜਾਣਗੀਆਂ ਆਪਸ਼ਨਾਂ, ਮਸ਼ੀਨਰੀ ਹਨਾ, ਪਸ਼ੂ ਧਨ ਦੀ ਆਪਸ਼ਨ ਆ ਜਾਊਗੀ, ਉਹਦੇ ਤੇ ਕਲਿੱਕ ਕਰੂਗਾ।
ਮੱਝ ਖਰੀਦਣੀ ਹੈ, ਜੀ,
ਅੱਗੇ ਗਾਂ, ਮੱਝ, ਘੋੜਾ, ਅਲੱਗ-ਅਲੱਗ, ਉਹਨੇ ਜਿਹੜੀ ਵੀ ਮੰਨ ਲਓ ਮੱਝ ਖਰੀਦਣੀ ਹੈ, ਮੱਝ ਤੇ ਕਲਿੱਕ ਕਰੂਗਾ, ਤਾਂ ਉਹਦੇ ਇਲਾਕੇ ਦੇ ਵਿੱਚ ਜਿੰਨੀਆਂ ਵੀ ਮੱਝਾਂ ਵੇਚਣਯੋਗ ਹੋਣਗੀਆਂ, ਲੋਕੇਸ਼ਨ ਚੱਕ ਲੈਣੀ
ਮਤਲਬ ਲੋਕੇਸ਼ਨ ਚੱਕ ਲੈਣੀ ਉਹਨਾਂ ਨੇ। ਹਾਂ, ਵੀ ਉਹ ਆਪਸ਼ਨ ਦੇ ਵਿੱਚ ਆ ਜਾਓ ਵੀ ਕਿਹੜੀ ਲੋਕੇਸ਼ਨ ਦੇ ਵਿੱਚ ਤੁਸੀਂ ਲੈਣੀ
ਚਾਹੁੰਦੇ ਹੋ। ਵੀ 50 ਕਿਲੋਮੀਟਰ ਦੇ ਦਾਇਰੇ 'ਚ ਦੇਖਣੀ ਹੈ, ਤੁਹਾਨੂੰ ਨਹੀਂ ਪਸੰਦ ਆਈ, ਉਹਦਾ ਦਾਇਰਾ 100 ਕਿਲੋਮੀਟਰ ਕਰ ਦਿਓ, ਤਾਂ ਤੁਹਾਡੇ ਨੇੜੇ ਤੇੜੇ ਜਿੰਨੀਆਂ ਵੀ ਮੱਝਾਂ ਨੇ ਉਹਨਾਂ ਦੀ ਸਾਰੀ ਡਿਟੇਲ, ਫੋਟੋ, ਕਿਹੜੀ ਨਸਲ ਹੈ, ਠੀਕ ਹੈ, ਸਾਰੀ ਜਾਣਕਾਰੀ ਤੁਹਾਡੇ ਘਰ ਬੈਠੇ ਹੀ ਤੁਹਾਡੇ ਫੋਨ ਤੇ ਆ ਜਾਣੀ ਆ ਤੇ ਮਾਲਕ ਦਾ ਨੰਬਰ ਆ ਜਾਣਾ।
ਮਾਲਕ ਦਾ ਨੰਬਰ ਆ।
ਤੁਸੀਂ ਡਾਇਰੈਕਟ ਮਾਲਕ ਨਾਲ ਕੰਟੈਕਟ ਕਰਕੇ ਜਿਹੜੀ ਆਪਣੀ ਡੀਲ ਆ ਫਾਈਨਲ ਕਰ ਸਕਦੇ
ਜੀ। ਤੇ ਗੱਲ ਕਰਦੇ ਸੀਗੇ, ਮੈਂ ਕਿਹਾ ਵੀ ਇੱਕ ਅੱਜ ਕੱਲ ਪਾਥੀਆਂ ਵੀ ਵੇਚੀ ਜਾਂਦੇ ਆ, ਹਨਾ? ਬੜੀਆਂ ਐਪਲੀਕੇਸ਼ਨਾਂ ਦੇ ਉੱਤੇ ਆਪਾਂ ਦੇਖਿਆ, ਹਾਂ, ਵੀ ਹਰ ਇੱਕ ਚੀਜ਼ ਵੇਚਦੇ ਆ। ਮੈਂ ਕਹਿੰਦਾ ਸਵਾਹ ਵੀ ਵਿਕੀ ਜਾਂਦੀ ਆ ਭਾਂਡੇ ਧੋਣ ਵਾਸਤੇ, ਕਿ ਵੀ ਉਹ ਸਵਾਹ ਲੈ ਲਓ ਨਾ। ਉਹ ਉਸ ਤਰੀਕੇ ਆਪਾਂ ਸਾਰੀਆਂ ਚੀਜ਼ਾਂ ਇਹਦੇ ਉੱਤੇ ਪਾ ਸਕਦੇ ਆ?
ਹਾਂਜੀ, ਸਾਰੀਆਂ ਚੀਜ਼ਾਂ ਪਾ ਸਕਦੇ ਹਾਂ, ਬਟ ਕੋਈ ਆਪਾਂ ਗਲਤ ਚੀਜ਼ ਨਹੀਂ ਪਾ ਸਕਦੇ। ਉਹਦੇ ਵਾਸਤੇ ਅਸੀਂ ਇੱਕ ਇਹਦੇ ਤੇ ਫਿਲਟਰ ਲਾਇਆ ਹੋਇਆ ਜੀ। ਕਹਿਣ ਤੋਂ ਭਾਵ ਹੈ ਕੋਈ ਵੀ ਜਿਹੜਾ ਕਿਸਾਨ ਹੈ ਜਾਂ ਕੋਈ ਵੀ ਯੂਜ਼ਰ ਹੈ, ਜਦੋਂ ਉਹ ਕੋਈ ਆਪਣੀ ਚੀਜ਼ ਵੇਚਣ ਲਈ ਪੋਸਟ ਪਾਉਂਦਾ ਹੈ, ਤਾਂ ਉਹ ਪੋਸਟ ਪਹਿਲਾਂ ਸਾਡੀ ਟੀਮ ਵੱਲੋਂ ਵੈਰੀਫਾਈ ਕਰਕੇ ਅਪਰੂਵ ਕੀਤੀ ਜਾਂਦੀ ਹੈ। ਜਿੰਨਾ ਚਿਰ ਸਾਡੀ ਟੀਮ ਉਹਨੂੰ ਅਪਰੂਵ ਨਹੀਂ ਕਰੇਗੀ, ਉਹਦੀ ਪੋਸਟ ਹੈ ਜਿਹੜੀ ਉਹ ਸ਼ੋਅ ਨਹੀਂ ਹੋਊਗੀ, ਉਹ ਪ੍ਰੋਸੈਸਿੰਗ ਦੇ ਵਿੱਚ ਹੋਏਗੀ।
ਜਿਵੇਂ ਪਹਿਲਾਂ ਕਾਫੀ ਐਪਲੀਕੇਸ਼ਨਾਂ ਦੇ ਉੱਤੇ ਆਉਂਦਾ ਆਰਮੀ ਵਾਲੇ ਬਣ ਕੇ, ਹਨਾ, ਉਹ I card ਭੇਜਦੇ ਆ, ਤਾਂ ਆਰਮੀ ਵਾਲੇ ਭਰਾਵਾਂ ਨੂੰ ਵੀ ਬਦਨਾਮ ਕਰਦੇ ਆ, ਤਾਂ ਬਹੁਤੇ ਨਾਲ ਫਰਾਡ ਹੋਇਆ ਇਸ ਤਰ੍ਹਾਂ ਦਾ, ਕਿਉਂ ਸਸਤੀ ਚੀਜ਼ ਪਾ ਦਿੰਦੇ ਆ। ਤਾਂ ਉਸ ਤਰੀਕੇ ਨਾਲ ਤੁਸੀਂ ਫਿਲਟਰ ਲਾਇਆ ਹੋਇਆ।
ਫਿਲਟਰ ਲਾਇਆ ਹੋਇਆ ਹੈ।
ਜੀ ਜੀ।
ਦੂਜਾ ਇੱਕ ਇਹ ਵੀ ਹੈ ਜੀ ਸਿਕਿਉਰਿਟੀ ਰੀਜ਼ਨ, ਜਿਹੜੀ ਸਾਡੀ ਐਪ ਹੈ ਜਦੋਂ ਇਹ ਡਾਊਨਲੋਡ ਕੀਤੀ ਜਾਂਦੀ ਹੈ ਜੀ, ਇਹ ਕਿਸੇ ਤਰ੍ਹਾਂ ਦਾ ਕੋਈ ਐਕਸੈਸ ਨਹੀਂ ਮੰਗਦੀ।
ਓਕੇ।
Dhillon ਸਾਹਿਬ, ਇਹ ਸਿਰਫ ਫੋਨ ਨੰਬਰ ਭਰੂਗਾ ਯੂਜ਼ਰ, ਇੱਕ OTP ਆਊਗਾ।
ਜੀ।
ਜਿਹੜੀ ਸਾਡੀ ਐਪ ਹੈ, ਨਾ ਕੈਮਰੇ ਦਾ ਐਕਸੈਸ, ਨਾ ਗੈਲਰੀ ਦਾ ਐਕਸੈਸ, ਕਿਸੇ ਤਰ੍ਹਾਂ ਦਾ ਫੋਨ ਦਾ ਐਕਸੈਸ ਨਹੀਂ ਮੰਗਦੀ।
ਮਤਲਬ ਕੋਈ ਡਾਟਾ ਲੀਕੇਜ ਵਾਲੀ ਕੋਈ ਗੱਲ ਨਹੀਂ ਹੈਗੀ, ਕਿਸੇ ਤਰ੍ਹਾਂ ਦਾ ਐਕਸੈਸ ਨਹੀਂ।
ਕੈਮਰੇ ਦਾ ਐਕਸੈਸ ਵੀ ਯੂਜ਼ਰ ਨੂੰ ਉਦੋਂ ਦੇਣਾ ਪਊਗਾ ਜਦੋਂ ਉਹ ਕੋਈ ਫੋਟੋ ਖਿੱਚ ਕੇ ਪਾਉਣੀ ਚਾਹੁੰਦਾ ਹੈ।
ਖਿੱਚ ਕੇ ਪਾਉਣੀ ਚਾਹੁੰਦਾ।
ਮੰਨ ਲਓ ਆਪਾਂ ਕੋਈ ਚੀਜ਼ ਵੇਚਣੀ ਹੈ, ਤਾਂ ਜੇ ਫੋਟੋ ਪਾਉਣੀ ਹੈ ਉਦੋਂ ਤੁਸੀਂ ਐਕਸੈਸ ਦਿਓਗੇ। ਅਗਰ ਤੁਸੀਂ ਕੋਈ ਚੀਜ਼ ਨਹੀਂ ਵੇਚਣੀ, ਨਹੀਂ ਖਰੀਦਣੀ ਹੈ, ਤਾਂ ਤੁਹਾਨੂੰ ਕੋਈ ਐਕਸੈਸ ਦੇਣ ਦੀ ਜ਼ਰੂਰਤ ਨਹੀਂ।
ਜੀ ਜੀ। ਤੇ ਸਰਵਿਸ ਬਾਈ ਕਿਹੜੀ ਕਿਹੜੀ ਰਹੂਗੀ ਇਹਦੇ ਵਿੱਚ?
ਇਹਦੇ ਵਿੱਚ ਵੀਰ ਜੀ ਮੇਨਲੀ ਅਸੀਂ ਸਰਵਿਸਾਂ ਨੂੰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਹੈ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਇੱਕ ਤਾਂ ਹੋ ਗਈ ਖਰੀਦੋ ਦੀ। ਕੋਈ ਵੀ ਚੀਜ਼ ਖਰੀਦਣੀ ਹੈ, ਤੁਸੀਂ ਖਰੀਦੋ ਤੇ ਕਲਿੱਕ ਕਰੋਗੇ, ਖਰੀਦਦਾਰ ਦੇ ਤੌਰ ਤੇ ਰਜਿਸਟਰ ਕਰੋਗੇ, ਅੱਗੇ ਵੱਖ-ਵੱਖ ਕੈਟਾਗਰੀਆਂ ਨੇ, ਹਨਾ। ਤੇ ਦੂਜੀ ਹੋ ਗਈ ਵੇਚਣ ਦੀ, ਵੀ ਤੁਸੀਂ ਕੁਝ ਵੀ ਵੇਚਣਾ ਹੈ ਮਾਲ ਡੰਗਰ ਤੋਂ ਲੈ ਕੇ, ਹਨਾ, ਕੀਟਨਾਸ਼ਕ ਤੋਂ ਲੈ ਕੇ ਫਰਟੀਲਾਈਜ਼ਰ, ਹਨਾ, ਆਪਣਾ ਪਰਾਲੀ ਤੋਂ ਲੈ ਕੇ ਹਰ ਇੱਕ ਚੀਜ਼, ਕੋਈ ਸੰਦ, ਹਨਾ, ਖੇਤੀ ਨਾਲ ਸੰਬੰਧਿਤ ਹੈ, ਹਰ ਇੱਕ ਚੀਜ਼।
ਜੀ,
ਤੀਜੀ ਕੈਟਾਗਰੀ ਅਸੀਂ ਇਹ 'ਚ ਰੱਖੀ ਹੈ ਵੀਰ ਜੀ ਸੇਵਾਵਾਂ ਦੀ।
ਸੇਵਾਵਾਂ, ਸੌਰੀ, ਹਾਂ, ਹਾਂ।
ਜਿਹਨੂੰ ਸਰਵਿਸਿਜ਼ ਕਹਿ ਦਿੰਦੇ ਜਿਹਦੇ ਵਿੱਚ ਮੰਨ ਲਓ ਕੰਬਾਈਨ ਕਿਰਾਏ ਤੇ ਦੇਣੀ ਹੈ ਕਿਸੇ ਨੇ, ਜਿਵੇਂ ਆਪਾਂ ਲੋਕ ਵਾਢੀ ਲਈ, ਹਨਾ, ਕੰਬਾਈਨ ਦੀ ਵਰਤੋਂ
ਜੀ ਜੀ, ਸਰਵਿਸ। ਧਿਆਨ ਨਾਲ ਸੁਣ ਲਿਓ ਬਾਈ ਤੇ ਸ਼ੇਅਰ ਵੀ ਕਰੀ ਚੱਲਿਓ ਜੇ ਕਿਸੇ ਨੇ ਕੰਬਾਈਨ ਕਿਰਾਏ ਤੇ ਦੇਣੀ ਆ ਜਾਂ ਕਿਰਾਏ ਤੇ ਲੈਣੀ ਆ।
ਬਿਲਕੁਲ ਜੀ। ਇਸ ਤੋਂ ਇਲਾਵਾ ਜੀ ਬੋਰ ਵਾਲੀ ਮਸ਼ੀਨ ਹੋ ਗਈ, ਜਿਨ੍ਹਾਂ ਨੇ ਜਿਵੇਂ ਆਪਾਂ ਖੇਤੀ ਆਮ ਹੀ ਆਪਾਂ ਨੂੰ ਬੋਰ,
ਮਤਲਬ ਕੋਈ ਵੀ ਚੀਜ਼ ਕਹਿ ਸਕਦੇ ਆ, ਇਹ ਨਹੀਂ ਹੈਗਾ ਕੱਲੀ ਕੰਬਾਈਨ ਜਾਂ ਬੋਰ ਵਾਲੀ ਮਸ਼ੀਨ ਹੀ ਆ।
ਨਹੀਂ, ਹਰ ਇੱਕ ਤਰ੍ਹਾਂ ਦੀ, ਈਵਨ ਕਿ ਜੀ ਇਹਦੇ ਤੇ ਜਿਹੜੇ ਵੈਟਰਨਰੀ ਡਾਕਟਰ ਨੇ ਉਹ ਵੀ ਲਿਸਟਡ ਨੇ ਜੀ।
ਅੱਛਾ, ਹਾਂ, ਏਰੀਆ ਵਾਈਜ਼?
Area wise, area wise.
ਵੀ ਉਹ ਜਿੰਨਾ ਕੁ ਏਰੀਆ ਕਵਰ ਕਰਦਾ, ਕੋਈ 25-30 ਕਿਲੋਮੀਟਰ ਦਾ, 50 ਕਿਲੋਮੀਟਰ ਦਾ, ਜਾਂ ਉਹ ਡਾਕਟਰਾਂ ਦੇ ਰਿਵਿਊ ਦੀ ਗੱਲ ਕਰੀਏ ਨਾ।
ਹਾਂ ਹਾਂਜੀ, ਉਹ ਵੀ ਵਧੀਆ ਤੁਸੀਂ ਯਾਦ ਕਰਾਇਆ Dhillon ਸਾਹਿਬ। ਉਹਦੇ ਵਿੱਚ ਇਦਾਂ ਹੈ ਕਿ ਮੰਨ ਲਓ ਹੁਣ ਪਿੰਡਾਂ ਦੇ ਵਿੱਚ ਕਿਸੇ ਬੰਦੇ ਨੇ ਸ਼ੌਂਕੀਆ ਘੋੜੀ ਰੱਖ ਲਈ, ਹਨਾ, ਉਹਨੂੰ ਬਹੁਤੀ ਜਾਣਕਾਰੀ ਨਹੀਂ ਹੈਗੀ, ਤਾਂ ਉਹ ਉਹਦੇ ਕੋਲ ਮੰਨ ਲਓ ਕੋਈ ਤਾਂ ਜਾਨਵਰ ਘੋੜੀ ਹੈ ਜਾਂ ਕੁੱਤਾ ਰੱਖਿਆ ਸ਼ੌਂਕ ਨਾਲ, ਉਹ ਢਿੱਲਾ ਹੋ ਗਿਆ, ਠੀਕ ਹੈ, ਤਾਂ ਉਹਦੇ ਕੋਲ ਪਿੰਡਾਂ ਦੇ ਵਿੱਚ ਆਮ ਤੌਰ ਤੇ ਇੱਕ ਅੱਧਾ ਹੀ ਡਾਕਟਰ ਹੁੰਦਾ ਹੈ।
ਬਿਲਕੁਲ ਜੀ।
ਬਾਈ ਚਾਂਸ ਮੌਕੇ ਤੇ ਉਹ ਡਾਕਟਰ ਉਸ ਦਿਨ ਹੈ ਨਹੀਂ, ਤਾਂ ਉਹਦੇ ਕੋਲ ਕੀ ਆਪਸ਼ਨ ਹੈ ਜੀ?
ਹੈ ਨਹੀਂ,
ਜਿੰਨੇ ਨੂੰ ਉਹ ਸ਼ਹਿਰ ਜਾ ਕੇ ਡਾਕਟਰ ਦਾ ਪਤਾ ਕਰੂਗਾ, ਲੱਭੂਗਾ, ਓਨੇ ਨੂੰ ਤਾਂ ਇਹ ਨਹੀਂ ਪਤਾ ਡੰਗਰ ਆਪਣਾ ਬਹੁਤ ਜ਼ਿਆਦਾ ਬਿਮਾਰ ਹੋ ਜਾਏ, ਜਾਨਵਰ ਬਿਮਾਰ ਹੋ ਜਾਏ, ਪਤਾ ਹੀ ਨਹੀਂ।
ਬਿਲਕੁਲ, ਪਤਾ ਹੀ ਨਹੀਂ ਲੱਗਦਾ।
ਤਾਂ ਉਹ ਐਪ ਦੇ ਵਿੱਚ ਜਦੋਂ ਰਜਿਸਟਰਡ ਕਰਕੇ ਸਰਚ ਕਰੂਗਾ ਜੀ, ਪਹਿਲੀ ਗੱਲ ਤਾਂ ਜਿੰਨਾ ਉਹਨਾਂ ਨੇ ਏਰੀਆ ਲਾਇਆ, ਮੰਨ ਲਓ 50 ਕਿਲੋਮੀਟਰ ਜਾਂ 100 ਲਾਇਆ, 20 ਲਾਇਆ, ਜਿੰਨੇ ਵੈਟਰਨਰੀ ਡਾਕਟਰ ਹੋਣਗੇ ਇੱਕ ਤਾਂ ਉਹਨਾਂ ਦੀ ਲਿਸਟ ਆ ਜੂਗੀ ਦੂਜਾ ਪਲੱਸ ਪੁਆਇੰਟ, ਜਿਹੜੇ ਲੋਕਾਂ ਨੇ ਉਹ ਉਹਨਾਂ ਡਾਕਟਰ ਸਾਹਿਬਾਨ ਤੋਂ ਪਹਿਲਾਂ ਸਰਵਿਸਿਜ਼ ਲਈਆਂ ਨੇ, ਉਹਨਾਂ ਦੇ ਰਿਵਿਊ ਨਾਲ ਆ ਜਾਣਗੇ।
ਜੀ, ਜੀ। ਜੀ। ਰਿਵਿਊ ਨਾਲ ਆ ਜਾਣਗੇ,
ਹਾਂ, ਤਾਂ ਕਿ ਆਪਾਂ ਨੂੰ ਇਹ ਪਤਾ ਲੱਗ ਸਕੇ ਕਿ ਆਪਣੇ ਏਰੀਏ 'ਚ 4 ਡਾਕਟਰ ਨੇ ਜੀ, ਤੇ ਲੋਕ ਚਾਰਾਂ ਬਾਰੇ ਕੀ ਕਹਿ ਰਹੇ ਨੇ ਵੀ ਆਪਾਂ ਵਧੀਆ ਡਾਕਟਰ ਹੈ ਜਿਹੜਾ ਆਪਣੇ ਜਾਨਵਰ ਲਈ ਆਪਾਂ ਚੂਜ਼ ਕਰਕੇ ਬੁਲਾ ਸਕੀਏ, ਸੰਪਰਕ ਕਰ
ਜੀ, ਤੇ ਇੱਕ ਗੱਲ ਹੋਰ ਦੱਸੀ, ਜਿਹੜੇ ਡਾਕਟਰ ਸਾਹਿਬ ਆਪਣੇ, ਤਾਂ ਉਹ ਵੀ ਤੁਹਾਡੇ ਨਾਲ ਸੰਪਰਕ ਕਰਕੇ ਆਪਣੀ ਪ੍ਰੋਫਾਈਲ ਲਿਸਟਡ ਕਰ ਸਕਦੇ ਨੇ?
ਹਾਂਜੀ, ਬਿਲਕੁਲ ਸਾਡੇ ਨਾਲ ਸੰਪਰਕ ਚਾਹੇ ਕਰਨ ਦੀ ਜ਼ਰੂਰਤ ਨਹੀਂ ਹੈਗੀ।
ਜੀ।
ਹਾਂਜੀ, ਉਹ ਐਪ ਡਾਊਨਲੋਡ ਕਰਨ, ਐਪ ਦੇ ਵਿੱਚ ਸਰਵਿਸਿਜ਼ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਉਹ ਰਜਿਸਟਰ ਕਰ ਲੈਣ।
ਜੀ ਜੀ। ਤੇ ਐਪ ਡਾਊਨਲੋਡ ਕਰਨ ਦੀ ਕੋਈ ਚਾਰਜਰ ਵਗੈਰਾ?
ਨਹੀਂ, ਐਪ ਡਾਊਨਲੋਡਿੰਗ ਟੋਟਲੀ ਫ੍ਰੀ ਹੈ ਜੀ।
ਫ੍ਰੀ ਹੈ ਜੀ।
ਤੇ ਬਤੌਰ ਯੂਜ਼ਰ ਕਿਸਾਨਾਂ ਲਈ, ਖਰੀਦਦਾਰਾਂ ਲਈ ਐਪ ਟੋਟਲੀ ਫ੍ਰੀ ਹੈ।
ਜੀ।
ਜਿਹੜੇ ਲੋਕਾਂ ਨੇ ਇਹਦੇ ਵਿੱਚ ਆਪਣੀ ਸਰਵਿਸਿਜ਼ ਦੇਣੀਆਂ ਨੇ ਜਾਂ ਆਪਣੀਆਂ ਚੀਜ਼ਾਂ ਵੇਚਣੀਆਂ ਨੇ, ਉਹਨਾਂ ਲਈ ਇਹ ਐਪ ਪੇਡ ਹੈ। ਠੀਕ ਹੈ, ਉਹਦੇ ਲਈ ਵੀ ਸਟਾਰਟਿੰਗ ਦੇ ਵਿੱਚ ਫ੍ਰੀ ਹੈ ਤੇ ਉਸ ਤੋਂ ਬਾਅਦ ਇਹਦੇ ਅਲੱਗ-ਅਲੱਗ ਨੋਮੀਨਲ ਜੇ ਚਾਰਜ ਰੱਖੇ ਹੋਏ ਨੇ ਬਾਈ, ਕਿ ਉਹ ਆਪਣੀਆਂ ਪੋਸਟਾਂ ਦੇ ਹਿਸਾਬ ਨਾਲ ਇਹਦੇ ਪੈਕ ਹੈ ਜਿਹੜੇ ਉਹ ਲੈ ਸਕਦੇ ਨੇ। ਉਹਨਾਂ ਨੂੰ ਵੀ ਫਾਇਦਾ ਬਾਈ ਜੀ, ਐਪ ਦੇ ਜ਼ਰੀਏ ਉਹਨਾਂ ਦਾ ਬਿਜ਼ਨਸ ਹੈ ਜਿਹੜਾ ਉਹ ਪੂਰੇ ਭਾਰਤ ਦੇ ਲੋਕਾਂ ਤੱਕ ਪਹੁੰਚੂਗਾ।
ਜੀ ਜੀ ਜੀ। ਮੈਂ ਇਹੀ ਕੁਐਸਚਨ ਕਰਦਾ ਸੀ ਵੀ ਫਿਲਹਾਲ ਜਿਹੜੇ ਹੈਗੇ ਭਾਰਤ ਦੇ ਵਿੱਚ ਹੀ ਆ ਜਾਂ ਭਾਰਤ ਤੋਂ ਬਾਹਰ ਵੀ?
ਨਹੀਂ, ਇਹ ਆਪਾਂ ਪੂਰੇ ਹਜੇ ਇੰਡੀਆ ਲੈਵਲ ਤੇ ਹੀ ਬਣਾਈ ਹੈ ਜੀ। ਪੰਜਾਬ ਦੇ ਵਿੱਚ ਇਹਦੀ ਸਟਾਰਟਿੰਗ ਕੀਤੀ ਹੈ।
ਸਟਾਰਟਿੰਗ।
ਹਾਂਜੀ, ਹੌਲੀ ਹੌਲੀ ਬਾਕੀ ਜਿਹੜੇ ਆ ਆਪਣੀਆਂ ਸਟੇਟਾਂ ਨੇ ਉਹਨਾਂ ਦੇ ਵਿੱਚ ਵੀ ਲਾਂਚ ਕਰ ਰਹੇ ਹਾਂ। ਅਸੀਂ ਇਹ ਐਪ ਪੂਰੇ ਇੰਡੀਆ ਲੈਵਲ ਤੇ ਇਸ ਨੂੰ ਲੈ ਕੇ ਜਾਣਾ ਹੈ ਜੀ, ਸਾਰੇ ਭਾਰਤ ਦੇ ਵਿੱਚ।
ਜੀ। ਤੇ ਚੱਲਦੀ ਵੀਡੀਓ ਦੇ ਵਿੱਚ ਦੱਸ ਦਈਏ ਵੀ ਆ ਜਿਹੜਾ ਸਕਰੀਨ ਦੇ ਉੱਤੇ ਚੱਲ ਰਿਹਾ ਐਪਲੀਕੇਸ਼ਨ ਦਾ ਨੇਮ ਵੀ ਚੱਲ ਰਿਹਾ ਤੇ ਸਕਰੀਨਸ਼ਾਟ ਵੀ ਪਾਇਆ ਹੋਇਆ, ਤਾਂ ਇਹ ਡਾਊਨਲੋਡ ਕਰਨ ਦਾ ਕਿੰਨਾ ਕੁ ਈਜੀ ਆ ਜਾਂ ਕੋਈ?
ਤੁਸੀਂ ਸਿਰਫ ਜੀ ਜਿਵੇਂ ਜਿਹੜੇ ਐਂਡਰਾਇਡ ਯੂਜ਼ਰ ਨੇ, Google Play Store ਤੇ ਜਾਣਾ, ਉੱਥੇ ਤੁਸੀਂ ਕਿਸਾਨ ਗੇਟਵੇ ਲਿਖ ਕੇ ਸਰਚ ਕਰਨਾ ਹੈ ਤਾਂ ਸਾਡੀ ਐਪਲੀਕੇਸ਼ਨ ਦਾ ਲੋਗੋ ਸਕਰੀਨ ਤੇ ਜਿਵੇਂ ਕਿ ਦਿਖ ਹੀ ਰਿਹਾ ਹੈ, ਲੋਗੋ ਤੇ ਕਲਿੱਕ ਕਰਨਾ ਹੈ ਤੇ ਐਪ ਜਿਹੜੀ ਡਾਊਨਲੋਡ ਹੋ ਜਾਏਗੀ। ਉਸੇ ਤਰ੍ਹਾਂ ਹਾਂਜੀ, ਜਿਹੜੇ ਆਈਫੋਨ ਯੂਜ਼ਰਸ ਨੇ ਉਹਨਾਂ ਨੇ ਐਪ ਸਟੋਰ 'ਚ ਜਾ ਕੇ ਕਿਸਾਨ ਗੇਟਵੇ ਲਿਖਣਾ ਹੈ ਤੇ ਦਿੱਤਾ ਹੋਇਆ ਲੋਗੋ ਦੇਖ ਕੇ ਉਹ ਐਪ ਹੈ ਜਿਹੜੀ ਡਾਊਨਲੋਡ ਕਰਨੀ
ਜੀ। ਤੇ ਥੋੜਾ ਡਿਟੇਲ 'ਚ ਹੋਰ ਦੱਸ ਦਿਓ ਜੀ, ਆਪਾਂ ਨਾਲ ਨਾਲ ਸਕਰੀਨਸ਼ਾਟ ਲਾ ਦਾਂਗੇ ਵੀ ਅੱਗੇ ਅੱਗੇ ਆਪਾਂ ਕਿਵੇਂ ਕਿਵੇਂ ਉਹਨੂੰ ਯੂਜ਼ ਕਰਨਾ, ਤੁਹਾਡੇ ਧਿਆਨ 'ਚ ਹੈ ਤਾਂ ਗੱਲ।
ਹਾਂਜੀ, ਇਹ ਐਪ ਨੂੰ ਯੂਜ਼ ਕਰਨ ਦਾ ਤਰੀਕਾ ਦੇਖੋ ਜੀ, ਤੁਸੀਂ ਕਿਸ ਪੱਖ ਤੋਂ ਯੂਜ਼ ਕਰਨਾ ਹੈ। ਜੇ ਤੁਸੀਂ ਬਤੌਰ ਖਰੀਦਦਾਰ ਯੂਜ਼ ਕਰਨਾ ਹੈ ਤਾਂ ਤੁਸੀਂ ਬਤੌਰ ਖਰੀਦਦਾਰ ਰਜਿਸਟਰ ਕਰੋ ਤੇ ਜਿਹੜੀ ਵੀ ਚੀਜ਼ ਤੁਸੀਂ ਲੈਣੀ ਚਾਹੁੰਦੇ ਹੋ ਵੱਖ-ਵੱਖ ਅਵੇਲੇਬਲ ਕੈਟਾਗਰੀਆਂ ਚੋਂ ਕੈਟਾਗਰੀ ਚੂਜ਼ ਕਰਕੇ ਉਸ ਚੀਜ਼ ਨੂੰ ਤੁਸੀਂ ਆਸਾਨੀ ਨਾਲ ਖਰੀਦ ਸਕਦੇ ਹੋ।
ਜੀ,
ਜਿਵੇਂ ਟਰੈਕਟਰ ਲੈਣਾ ਹੈ, ਤਾਂ ਉਹਨੂੰ ਕਿਸਾਨ ਨੂੰ ਮੰਡੀ 'ਚ ਜਾਣ ਦੀ ਜ਼ਰੂਰਤ ਨਹੀਂ। ਉਹ ਘਰ ਬੈਠੇ ਹੀ ਐਪ ਦੇ ਉੱਤੇ ਸਰਚ ਕਰੇ, ਠੀਕ ਹੈ ਜੀ, ਕੈਟਾਗਰੀ ਆ ਜਾਏਗੀ ਉਹਨੂੰ। ਘਰ ਬੈਠੇ ਉਹਦੇ ਇਲਾਕੇ ਦੇ ਵਿੱਚ ਜਿੰਨੇ ਵੀ ਟਰੈਕਟਰ ਵੇਚਣ ਵਾਲੇ ਅਵੇਲੇਬਲ ਨੇ, ਜਿਹੜੇ ਵੇਚਣਾ ਚਾਹੁੰਦੇ ਨੇ ਲੋਕ, ਉਹਨਾਂ ਦੇ ਡਾਇਰੈਕਟ ਨੰਬਰ ਆ ਜਾਣਗੇ। ਕਿਸੇ ਵਿਚੋਲੇ ਨੂੰ ਪਾਉਣ ਦੀ ਲੋੜ ਨਹੀਂ ਜੀ, ਕਿਸੇ ਨੂੰ ਵਿੱਚੋਂ ਕਮਿਸ਼ਨ ਦੇਣ ਦੀ ਲੋੜ ਨਹੀਂ, ਫੋਟੋਆਂ ਸਮੇਤ ਸਾਰੀ ਜਾਣਕਾਰੀ ਆ ਜਾਏਗੀ।
ਜੀ ਜੀ
ਉਸੇ ਤਰ੍ਹਾਂ ਜੇ ਕੋਈ ਚੀਜ਼ ਵੇਚਣੀ ਹੈ, ਮੰਨ ਲਓ ਆਪਾਂ ਘੋੜੀ ਵੇਚਣੀ ਹੈ, ਤਾਂ ਘੋੜੀ ਦੀਆਂ ਫੋਟੋਆਂ ਖਿੱਚੋ ਐਪ ਤੇ, ਐਪ ਡਾਊਨਲੋਡ ਕਰੋ, ਐਪ ਤੇ ਰਜਿਸਟਰਡ ਹੋਵੋ ਬਤੌਰ ਵੇਚਣ ਵਾਲੇ, ਠੀਕ ਹੈ, ਐਜ਼ ਏ ਸੈਲਰ।
ਜੀ,
ਤਾਂ ਤੁਸੀਂ ਘੋੜੀ ਦੀ ਫੋਟੋ ਪਾ ਕੇ ਉਹਦੀ ਸਾਰੀ ਜਾਣਕਾਰੀ, ਥੱਲੇ ਫਾਰਮ ਬਣਿਆ ਹੋਇਆ ਹੈ, ਫਾਰਮ ਆਲਰੇਡੀ ਬਣਿਆ ਹੋਇਆ ਜੀ, ਉਹਦੇ ਵਿੱਚ ਘੋੜੀ ਦਾ ਜਿਵੇਂ ਕਿਹੜੀ ਪ੍ਰਜਾਤੀ ਦੀ ਹੈ, ਕਿੰਨੀ ਉਮਰ ਹੈ, ਕਿਹੜਾ ਰੰਗ ਹੈ, ਠੀਕ ਹੈ, ਸਾਰੀ ਜਾਣਕਾਰੀ ਪਾ ਕੇ ਤੁਸੀਂ ਜਿਹੜੀ ਆਪਣੀ ਪੋਸਟ ਹੈ ਉਹ ਉਸ ਨੂੰ ਐਪਲੀਕੇਸ਼ਨ ਤੇ ਪਾ ਸਕਦੇ ਹੋ।
ਜੀ, ਇੱਕ ਗੱਲ ਲਾਸਟ ਦੇ ਵਿੱਚ ਹੋਰ ਦੱਸੋ ਜੀ, ਇਹਦੇ ਵਿੱਚ ਨਵੇਂ ਪੁਰਾਣੇ ਤਾਂ ਟੋਟਲ ਹੀ ਹੋ ਗਏ, ਕੋਈ ਵੀ ਆਪਾਂ ਖਰੀਦ ਵੇਚ ਸਕਦੇ ਹਾਂ, ਤਾਂ ਜਿਵੇਂ ਹੋਰ ਸਾਈਟਾਂ ਦੇ ਉੱਤੇ ਡਿਸਕਾਊਂਟ ਆਉਂਦਾ, ਕੋਈ ਇਸ ਤਰ੍ਹਾਂ ਦੇ ਵੀ ਆਫਰ ਇਹਦੇ ਵਿੱਚ ਹੋਣਗੇ?
ਨਹੀਂ, ਦੇਖੋ, ਜਿਹੜੀ ਸਾਡੀ ਐਪ ਹੈ ਨਾ, ਇਹ ਅਸੀਂ ਇੱਕ ਪਲੇਟਫਾਰਮ ਦੇ ਰਹੇ ਹਾਂ।
ਪਲੇਟਫਾਰਮ ਦੇ ਰਹੇ ਹਾਂ, ਸੌਰੀ, ਵੀ ਆਪਣੇ ਤੌਰ ਤੇ ਨਹੀਂ ਕੋਈ ਵੇਚ
ਨਹੀਂ, ਅਸੀਂ ਸਾਡਾ ਕੋਈ ਪ੍ਰੋਡਕਟ ਨਹੀਂ ਹੈ, ਅਸੀਂ ਆਪ ਕੁਝ ਨਹੀਂ ਵੇਚਣਾ, ਅਸੀਂ ਤਾਂ ਇੱਕ ਕਿਸਾਨ ਭਰਾਵਾਂ ਲਈ ਇੱਕ ਪਲੇਟਫਾਰਮ ਤਿਆਰ ਕੀਤਾ।
ਪਲੇਟਫਾਰਮ ਦਿੱਤਾ ਵੀ ਤੁਹਾਨੂੰ ਮੰਡੀਆਂ 'ਚ ਜਾਣ ਦੀ ਲੋੜ ਨਹੀਂ ਹੈਗੀ ਹੈ ਨਾ, ਵੀ ਕਿਤੇ ਟਰੈਕਟਰ ਲੈਣ ਜਾਂਦੇ ਆਪਾਂ ਮੰਡੀ 'ਚ ਜਾਂਦੇ ਆ, ਜਾਂ ਕੋਈ ਆਪਦੀ ਸਬਜ਼ੀ ਭਾਜੀ ਜੋ ਵੀ ਵੇਚਣਾ ਆਪਾਂ ਉੱਥੇ ਜਾਂਦੇ ਆ। ਕਈ ਵਾਰੀ ਕੀ ਹੁੰਦਾ ਆਪਣੇ ਇੱਥੇ ਉਹੀ ਗੱਲ ਆ ਵੀ ਕੋਈ ਸਬਜ਼ੀ, ਜਿਵੇਂ ਹੁਣ ਕਿੰਨੂਆਂ ਦੀ ਗੱਲ ਕਰ ਲਈਏ, ਕਿੰਨੂ ਆਪਣੇ ਬਹੁਤ ਸਸਤੇ ਹੋਏ ਪਏ ਆ, ਠੀਕ ਆ, ਆਲੂਆਂ ਦੀ ਗੱਲ ਕਰ ਲਈਏ ਤੇ ਕਈ ਇਹੋ ਜਿਹੀਆਂ ਸਟੇਟਾਂ ਹੁੰਦੀਆਂ ਜਿੱਥੇ ਉਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਹਾਂ, ਤੂੰ ਆਪਣੇ ਵਾਲਾ ਰੇਟ ਦੇਖ ਕੇ ਤੇ ਉੱਥੇ ਆਰਡਰ ਕਰਨਗੇ।
ਬਹੁਤ ਹੈ, ਬਲੈਕ 'ਚ ਵਿਕਦੇ ਆ। ਆਰਡਰ ਕਰਨਗੇ। ਜੇ ਹੁਣ ਕਿਸਾਨ ਭਰਾ ਕੋਲ ਆਲੂਆਂ ਦੀ ਫਸਲ ਹੈ, ਉਹਨੂੰ ਪਤਾ ਇੱਥੇ ਰੇਟ ਨਹੀਂ ਮਿਲ ਰਿਹਾ, ਤਾਂ ਉਹ ਐਪ ਦੇ ਉੱਤੇ ਰਜਿਸਟਰ ਕਰਕੇ ਪਾ ਦੇਵੇ ਕਿ ਮੇਰੇ ਕੋਲ ਆਹ ਫਸਲ ਦੇ ਆਲੂ ਇੰਨੀ ਜ਼ਮੀਨ 'ਚ ਇੰਨੇ ਕਿੱਲਿਆਂ 'ਚ ਲੱਗੇ ਹੋਏ ਆ, ਇੰਨੀ ਤਰੀਕ ਤੋਂ ਉਹ ਜਿਹੜੇ ਨੇ ਅਵੇਲੇਬਲ ਨੇ ਤਾਂ ਹੋ ਸਕਦਾ ਕਿਸੇ ਦੂਜੀ ਸਟੇਟ 'ਚ ਬੈਠੇ ਕਿਸੇ ਵਪਾਰੀ ਨੂੰ ਜਾਂ ਕਿਸੇ ਵੀ ਪਰਸਨ ਨੂੰ, ਕੋਈ ਲੇਜ਼ ਬਣਾਉਣ ਵਾਲੀ ਫੈਕਟਰੀ ਨੂੰ ਉਹਨਾਂ ਆਲੂਆਂ ਦੀ ਜ਼ਰੂਰਤ ਹੋਵੇ, ਤਾਂ ਉਹ ਡਾਇਰੈਕਟ ਨੰਬਰ ਲੈ ਕੇ ਉਹਨਾਂ ਨਾਲ ਸੰਪਰਕ ਕਰਨਗੇ।
ਜੀ। ਬਿਲਕੁਲ ਜੀ, ਪ੍ਰੋਸੈਸਿੰਗ ਪਲਾਂਟ ਵਾਲੇ ਤੁਹਾਡੇ ਤੋਂ ਖੁਦ ਚੱਕ ਸਕਦੇ ਆ।
ਸਕਦੇ ਆ।
ਤੇ ਬਾਕੀ ਜਰੂਰ ਸਾਰੇ ਭਰਾਵਾਂ ਤੱਕ ਸ਼ੇਅਰ ਕਰਿਓ। ਕਈ ਵਾਰ ਇਹੋ ਜਿਹਾ ਮੰਨ ਕੇ ਚੱਲੋ ਪਲੇਟਫਾਰਮ ਆਪਾਂ ਨੂੰ ਮਿਲਿਆ ਹੋਇਆਗਾ ਵੀ ਤੁਹਾਡੀ ਕੋਈ ਵੀ ਚੀਜ਼ ਆ ਪੂਰੇ ਭਾਰਤ ਦੇ ਵਿੱਚ ਜਾਊਗੀ, ਤਾਂ ਇੱਥੇ ਕੋਈ ਸੰਦ ਤੁਹਾਡਾ ਨਹੀਂ ਵਿਕ ਰਿਹਾ ਤਾਂ ਹੋਰ ਸਟੇਟਾਂ ਦੇ ਵਿੱਚ ਬਹੁਤ ਜ਼ਿਆਦਾ ਡਿਮਾਂਡ ਆ। ਤੇ ਬਹੁਤ ਸੋਹਣਾ ਪਲੇਟਫਾਰਮ ਲੈ ਕੇ ਆਇਆ ਬਾਈ ਹੋਰੀ, ਇੱਕ ਵਾਰੀ ਤੁਸੀਂ ਵੀ ਡਾਊਨਲੋਡ ਕਰ ਲਓ, ਯੂਜ਼ ਕਰਕੇ ਦੇਖੋ ਤੁਹਾਨੂੰ ਕਿਵੇਂ ਲੱਗੀ, ਤੇ ਨਾਲ ਨਾਲ ਰਿਵਿਊ ਵੀ ਜ਼ਰੂਰ ਦੇ ਕੇ ਜਾਇਓ ਤੇ ਅੱਗੇ ਵੀ ਭਰਾਵਾਂ ਤੱਕ ਸ਼ੇਅਰ ਕਰ ਦਿਓ। ਇੱਕ ਬਾਈ ਜੀ ਇਹ ਦੱਸੋ ਵੀ ਕਿਸਾਨਾਂ ਤੋਂ ਇਲਾਵਾ ਜੇ ਕੋਈ ਇੰਡਸਟਰੀ ਹਨਾ, ਕੋਈ ਕੰਪਨੀਆਂ ਜੁੜਨਾ ਚਾਹੁੰਦੀਆਂ, ਜਿਵੇਂ ਮੰਨ ਕੇ ਚੱਲੋ ਮੈਂ ਹੀ ਜੁੜਨਾ ਚਾਹੁੰਦਾ, ਪ੍ਰਾਈਮ ਐਗਰੋ ਆਪਣੀ ਕੰਪਨੀ ਆ, ਤਾਂ ਮੈਂ ਵੀ ਉਹਦੇ ਉੱਤੇ ਲਿਸਟਿੰਗ ਕਰ ਸਕਦਾ ਆਪਣੀ ਕੰਪਨੀ ਨੂੰ?
ਹਾਂਜੀ ਹਾਂ, ਬਿਲਕੁਲ। ਤੁਸੀਂ ਐਪ ਨੂੰ ਡਾਊਨਲੋਡ ਕਰਨਾ ਹੈ ਤੇ ਉਹਦੇ ਵਿੱਚ ਬਤੌਰ ਸੈਲਰ ਰਜਿਸਟਰ ਕਰਨਾ ਹੈ। ਰਜਿਸਟਰ ਕਰਨ ਤੋਂ ਬਾਅਦ ਤੁਸੀਂ ਜੋ ਵੀ ਪ੍ਰੋਡਕਟਸ ਬਣਾਉਂਦੇ ਹੋ, ਤੁਸੀਂ ਉਹਨਾਂ ਦੀਆਂ ਫੋਟੋਆਂ, ਉਹਨਾਂ ਦੇ ਰੇਟ, ਉਹਨਾਂ ਦੀ ਜਾਣਕਾਰੀ ਸਾਰੀ ਇਸ ਐਪਲੀਕੇਸ਼ਨ ਦੇ ਉੱਤੇ ਪਾ ਸਕਦੇ ਹੋ।
ਜੀ।
ਉਸ ਦਾ ਤੁਹਾਨੂੰ ਫਾਇਦਾ ਇਹ ਹੋਏਗਾ ਕਿ ਤੁਹਾਡੇ ਪ੍ਰੋਡਕਟ ਦੀ ਜਿਹੜੀ ਜਾਣਕਾਰੀ ਹੈ ਉਹ ਪੂਰੇ ਭਾਰਤ ਦੇ ਲੋਕਾਂ ਤੱਕ ਪਹੁੰਚੇਗੀ।
ਜੀ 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 ਜੀ
ਐਡਵਰਟਾਈਜ਼ਮੈਂਟ ਤੇ ਲੋਕੀ ਤੁਹਾਨੂੰ ਪਤਾ ਲੱਖਾਂ ਰੁਪਏ ਖਰਚ ਕਰਦੇ ਨੇ, ਤਾਂ ਅਸੀਂ ਇੱਕ ਇਹ ਪਲੇਟਫਾਰਮ ਦੇ ਰਹੇ ਹਾਂ ਜਿਹੜੇ ਪਿੰਡਾਂ ਦੇ ਵਿੱਚ, ਛੋਟੇ ਕਸਬਿਆਂ ਦੇ ਵਿੱਚ ਜਿਹੜੇ ਸਮਾਲ ਸਕੇਲ ਬਿਜ਼ਨਸਮੈਨ ਨੇ, ਸਮਾਲ ਸਕੇਲ ਫੈਕਟਰੀਆਂ ਵਾਲੇ ਨੇ, ਮਿਸਤਰੀ ਨੇ, ਵੀ ਉਹ ਆਪਣੀ ਕਲਾ ਨੂੰ, ਆਪਣੇ ਪ੍ਰੋਡਕਟਸ ਨੂੰ ਪੂਰੇ ਭਾਰਤ ਦੇ ਲੋਕਾਂ ਤੱਕ ਪਹੁੰਚਾ ਸਕਣ।
ਜੀ, ਮਤਲਬ ਐਡਵਰਟਾਈਜ਼ਮੈਂਟ ਤੁਹਾਡੀ ਆ ਸਾਰੀ, ਹਨਾ? ਤਾਂ ਬੰਦੇ ਨੇ ਤਾਂ ਕੰਮ ਕਰਨਾ, ਉਹਦੇ ਤੇ ਪਲੇਟਫਾਰਮ ਬਹੁਤ ਸੋਹਣਾ ਦਿੱਤਾ ਹੈਗਾ।